ਮੈਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ ਕਿ ਸਾਡੇ ਘਰ ਵਿੱਚ ਨਾ ਦਿਖਾਵੇ ਦੀ ਸਿੱਖੀ ਹੈ, ਨਾ ਡਰ ਦੀ ਸਿੱਖੀ ਹੈ ਤੇ ਨਾ ਸਾਡੇ ਘਰ ਵਿੱਚ ਪਿਆਰਿਓ ਲਾਲਚ ਦੀ ਸਿੱਖੀ ਹੈ। ਆ ਕਈ ਵਾਰੀ ਨਹੀਂ ਤੁਸੀਂ ਵੇਖਦੇ, ਬਹੁਤ ਵਾਰੀ ਤੁਹਾਨੂੰ ਇਦਾਂ ਦੇਖਣ ਨੂੰ ਤੇ ਸੁਣਨ ਨੂੰ ਮਿਲੇਗਾ। ਉਹ ਕਹਿੰਦੇ ਤੁਸੀਂ ਸਾਡੇ ਧਰਮ ਵਿੱਚ ਆ ਜਾਓ, ਤੁਹਾਨੂੰ ਆਹ ਚੀਜ਼ ਪ੍ਰਾਪਤ ਹੋਵੇਗੀ। ਬੰਦਾ 1 ਮਿੰਟ ਲਾਉਂਦਾ, ਛਾਲ ਮਾਰ ਕੇ ਦੂਸਰੇ ਧਰਮ ਵਿੱਚ ਚਲਾ ਗਿਆ। ਤੇ ਮੈਂ ਇੱਕ ਵਾਰੀ ਗੱਲ ਕਰਦਾ ਹੁੰਦਾ, ਜਿਹੜੇ ਲੋਕ ਅੱਜ ਲਾਲਚ ਕਰਕੇ ਸਿੱਖੀ ਨੂੰ ਛੱਡ ਕੇ ਦੂਸਰੇ ਧਰਮ ਨੂੰ ਅਪਣਾ ਲੈਣਗੇ ਨਾ, ਜਾਂ ਅਪਣਾ ਰਹੇ ਆ, ਖਿਆਲ ਕਰਿਓ, ਜੇ ਉਹ ਸਿੱਖੀ ਵਿੱਚ ਨਹੀਂ ਨਾ ਰਹੇ ਤੇ ਰਹਿਣਾ ਬੰਦਿਆ ਉਹਨਾਂ ਨੇ ਤੇਰੇ ਧਰਮ ਵਿੱਚ ਵੀ ਨਹੀਂਗਾ। ਆ ਤੁਸੀਂ ਵੇਖਣਾ, ਮੈਂ ਸਿੱਧੀ ਜਿਹੀ ਗੱਲ ਕਹਿਣ ਲੱਗਿਆ, ਗੁੱਸਾ ਨਹੀਂ ਇਸ ਗੱਲ ਦਾ ਕਰਨਾ, ਕੌੜੀ ਸੱਚਾਈ ਇਹ ਆ। ਸਾਡੇ ਬਹੁਤੇ ਸਿੱਖ ਅੰਮ੍ਰਿਤਧਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਸਿੱਖ ਅਖਵਾਉਣ ਵਾਲੇ, ਉਹਨਾਂ ਨੂੰ ਕੋਈ ਲਾਲਚ ਦੇ ਗਿਆ ਨਾ, ਮਾੜਾ ਜਿਹਾ ਲਾਲਚ ਦੇ ਗਿਆ, ਤੁਹਾਡਾ ਘਰ ਬਣਾ ਦੇਵਾਂਗੇ, ਤੁਹਾਡੇ ਬੱਚਿਆਂ ਦੀ ਅਸੀਂ ਫੀਸ ਭਰ ਦੇਵਾਂਗੇ, ਤੁਹਾਡੇ ਬੱਚੇ ਨੂੰ ਕਿਤੇ ਨੌਕਰੀ ਲਾ ਦੇਵਾਂਗੇ, 1 ਮਿੰਟ ਨਹੀਂ ਲੱਗਿਆ ਕੇਸ ਕਤਲ ਕਰਾ ਦਿੱਤੇ, 1 ਮਿੰਟ ਨਹੀਂ ਲੱਗਿਆ ਕਿਰਪਾਨ ਉਤਾਰ ਦਿੱਤੀ, 1 ਮਿੰਟ ਨਹੀਂ ਲੱਗਿਆ ਸਿੱਖੀ ਛੱਡ ਕੇ ਇਸਾਈ ਧਰਮ ਧਾਰਨ ਕਰ ਲਿਆ। ਤੇ ਬੜੇ ਫਕਰ ਨਾਲ ਕਹਿੰਦੇ ਅਸੀਂ ਤਾਂ ਇਸਾਈ ਬਣ ਗਏ। ਮੈਂ ਕਿਹਾ ਕਿਉਂ ਬਣੇ? ਇਹ ਸੱਚਾਈ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ, ਮੈਨੂੰ ਇਹ ਗੱਲਾਂ ਸੁਣਨ ਨੂੰ ਮਿਲੀਆਂ। ਮੈਂ ਕਿਹਾ ਤੁਸੀਂ ਇਸਾਈ ਕਿਉਂ ਬਣ ਗਏ? ਕਹਿੰਦੇ ਜੀ ਅਸੀਂ ਤਾਂ ਬਣ ਗਏ, ਉਹਨਾਂ ਨੇ ਸਾਡੇ ਬੱਚਿਆਂ ਦੀ ਫੀਸ ਮਾਫ ਕਰ ਦਿੱਤੀ। ਲਾਲਚ ਆ ਗਿਆ ਨਾ। ਉਹ ਕਹਿੰਦੇ ਤੁਹਾਡਾ ਘਰ ਬਣਾ ਦੇਵਾਂਗੇ। ਤੇ ਮੈਂ ਆਖਿਆ ਸੱਚ ਇਹ ਹੈ, ਉਹਨਾਂ ਨੂੰ ਵੀ ਇਹ ਸੁਨੇਹਾ ਲਾ ਦਿਓ, ਜਿਹੜਾ ਬੰਦਾ ਲਾਲਚ ਕਰਕੇ ਸਿੱਖੀ ਛੱਡ ਗਿਆ ਨਾ, ਤੇ ਯਕੀਨ ਕਰਕੇ ਜਾਣੋ ਰਹਿਣਾ ਉਹਨੇ ਤੁਹਾਡੇ ਧਰਮ ਵਿੱਚ ਵੀ ਨਹੀਂ ਹੈ। ਇਸਾਈ ਵੀਰਾਂ ਨੂੰ ਮੇਰੀ ਬੇਨਤੀ ਹੈ, ਤੁਹਾਡਾ ਧਰਮ ਤੁਹਾਨੂੰ ਮੁਬਾਰਕ ਹੈ, ਤੁਹਾਡੀਆਂ ਗੱਲਾਂ ਤੁਹਾਨੂੰ ਮੁਬਾਰਕ ਹੈ, ਪਰ ਤੁਸੀਂ ਜਿਹੜੇ ਲੋਕਾਂ ਨੂੰ ਭਰਮਾ ਕੇ, ਡਰਾ ਕੇ, ਲਾਲਚ ਦੇ ਵਸ ਵਿੱਚ ਲਿਆ ਕੇ ਉਹਨਾਂ ਨੂੰ ਤੁਸੀਂ ਆਪਣੇ ਧਰਮ ਵਿੱਚ ਲੈ ਕੇ ਆ ਰਹੇ ਹੋ ਨਾ, ਠੀਕ ਹੈ, ਸਬਜ਼ ਬਾਗ ਦਿਖਾਏ ਜਾਂਦੇ ਕਿ ਤੁਸੀਂ ਵੇਖਿਆ ਸਟੇਜਾਂ ਤੇ ਉਹ ਕਿਵੇਂ ਮੰਤਰ ਮਾਰਦੇ, ਬੰਦਾ 1 ਮਿੰਟ 'ਚ ਡਿੱਗ ਜਾਂਦਾ, 1 ਮਿੰਟ 'ਚ ਉੱਠ ਜਾਂਦਾ। ਉਹ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਗੁੱਸਾ ਨਾ ਕਰਿਓ, ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੁਣ ਤੇ ਇਦਾਂ ਦੀਆਂ ਟ੍ਰੇਨਿੰਗਾਂ ਬੱਚਿਆਂ ਨੂੰ ਵੀ ਦਿੱਤੀਆਂ ਜਾ ਰਹੀਆਂ ਨੇ। ਇਹ ਗੱਲਾਂ ਕੌਣ ਕਰੇਗਾ ਜੀ? ਕੌਣ ਦੱਸੇਗਾ ਤੁਹਾਨੂੰ? ਉਹ ਕਿਸੇ ਸਕੂਲ ਦੀ ਜਿਹੜੀ ਵੈਨ ਉਹ ਬੰਦ ਹੋ ਗਈ, ਤੇ ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਤਸਵੀਰ ਲੈ ਕੇ ਆਂਦੀ। ਹਾਲਾਂਕਿ ਅਸੀਂ ਸਿੱਖ ਧਰਮ ਵਿੱਚ ਤਸਵੀਰ ਦੇ ਪੁਜਾਰੀ ਨਹੀਂ, ਪਰ ਤਸਵੀਰ ਲਿਆ ਕੇ ਕਹਿਣ ਲੱਗੇ, ਬੱਚਿਓ ਅਰਦਾਸ ਕਰੋ। ਹੁਣ ਬੱਚਿਆਂ ਦਾ ਮਨ ਤੇ ਕੋਰਾ ਹੈ, ਕਾਗਜ਼ ਹੈ। ਅਰਦਾਸ ਕੀਤੀ, ਗੱਡੀ ਸਟਾਰਟ ਨਾ ਹੋਈ। ਫਿਰ ਉਹਨਾਂ ਨੇ ਆਪਣੇ ਕਿਸੇ ਇਸ਼ਟ ਦੀ ਤਸਵੀਰ ਸਾਹਮਣੇ ਪੇਸ਼ ਕਰ ਦਿੱਤੀ। ਕਹਿਣ ਲੱਗੇ, ਅਰਦਾਸ ਕਰੋ ਹੁਣ। ਬੱਚਿਆਂ ਨੇ ਉੱਧਰ ਅਰਦਾਸ ਕੀਤੀ, ਬੱਚਿਆਂ ਨੂੰ ਥੋੜਾ ਪਤਾ ਹੈ। ਅਰਦਾਸ ਕੀਤੀ, ਗੱਡੀ ਸਟਾਰਟ ਹੋ ਗਈ। ਤੇ ਬੱਚਿਆਂ ਨੂੰ ਪਤਾ ਕੀ ਕਿਹਾ ਗਿਆ? ਕਹਿਣ ਲੱਗੇ, ਵੇਖਿਆ ਨਾ, ਗੁਰੂ ਨਾਨਕ ਸਾਹਿਬ ਨੇ ਗੱਡੀ ਸਟਾਰਟ ਨਹੀਂ ਕੀਤੀ। ਪਰੋਸਿਆ ਕੀ ਜਾ ਰਿਹਾ ਬੱਚਿਆਂ ਦੇ ਦਿਲ ਦਿਮਾਗ ਵਿੱਚ? ਕੱਲ ਨੂੰ ਬੱਚਾ ਵੱਡਾ ਹੋ ਗਿਆ, ਇਹ ਗੱਲ ਉਹਦੇ ਦਿਲ 'ਚ ਬੈਠ ਜਾਣੀ ਗੱਲ। ਉਹਨੇ ਕਹਿਣਾ ਸੀ ਸਕੂਲ ਵਿੱਚ ਪੜ੍ਹਦੇ ਸੀਗੇ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਡੀ ਗੱਡੀ ਸਟਾਰਟ ਨਹੀਂ ਕੀਤੀ, ਆ ਫਲਾਣੇ ਬਾਬੇ ਨੇ, ਫਲਾਣੇ ਬੰਦੇ ਨੇ ਗੱਡੀ ਸਟਾਰਟ ਕਰ ਦਿੱਤੀ। ਕਰ ਸਾਰੇ ਲੱਛਣ ਆਪ ਰਹੇ ਹੋ। ਇਹ ਸਭ ਟ੍ਰੇਨਿੰਗਾਂ ਦਿੱਤੀਆਂ ਜਾ ਰਹੀਆਂ ਨੇ। ਤੇ ਪਤਾ ਕਾਹਤੋਂ ਦਿੱਤੀਆਂ ਜਾ ਰਹੀਆਂ ਨੇ? ਆ ਜਿਸ ਦਾਤੇ ਦੀ ਤੁਸੀਂ ਗੋਦ ਜੁੜ ਬੈਠੇ ਆ ਨਾ, ਇਹਦੇ ਨਾਲੋਂ ਤੋੜਨ ਵਾਸਤੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿ ਇਹਨਾਂ ਨੂੰ ਸਮਝ ਨਾ ਆ ਸਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇਹ ਗੁਰੂ ਨਾਲ ਜੁੜ ਨਾ ਸਕਣ, ਇਹ ਸਾਰੀਆਂ ਟ੍ਰੇਨਿੰਗਾਂ ਦੇ ਦੇ ਕੇ ਤੇ ਦਿੱਤੀਆਂ ਵੀ ਪਤਾ ਕਿਹਨਾਂ ਨੂੰ ਜਾ ਰਹੀਆਂ ਨੇ? ਸਾਡੇ ਸਿੱਖਾਂ ਨੂੰ, ਸਾਡੇ ਸਿੱਖਾਂ ਦੀਆਂ ਧੀਆਂ ਨੂੰ, ਸਾਡੇ ਸਿੱਖਾਂ ਦੀਆਂ ਬੱਚੀਆਂ ਨੂੰ, ਸਾਡੇ ਸਿੱਖਾਂ ਨੂੰ ਦਿੱਤੀਆਂ ਜਾ ਰਹੀਆਂ। ਤੇ ਉਹ ਫਿਰ ਬਾਅਦ ਵਿੱਚ ਕੈਮਰੇ ਅੱਗੇ ਆ ਕੇ ਬੋਲਦੇ ਵੀ ਆ। ਤੁਸੀਂ ਵੇਖ ਲਿਓ, ਕਈ ਵੀਡੀਓ ਦੇਖ ਲਿਓ ਇਹੋ ਜਿਹੀਆਂ, ਉਹ ਕੈਮਰੇ ਅੱਗੇ ਅੱਗੇ ਆ ਕੇ ਬੋਲਦੇ ਵੀ ਆ। ਉਹ ਕਹਿੰਦੇ ਨਾ, ਫਿਰ ਪਤਾ ਕਹਿੰਦੇ ਇਹ ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀਗੀ। ਫਿਰ ਬੇਨਤੀ ਕਰਾਂਗਾ, ਸਿੱਖੀ ਦਿਖਾਵੇ ਦੀ ਨਹੀਂ, ਸਿੱਖੀ ਡਰ ਦੀ ਨਹੀਂ, ਸਿੱਖੀ ਲਾਲਚ ਦੀ ਨਹੀਂ ਗੀ, ਸਿੱਖੀ ਸਿਰਫ ਭਰੋਸੇ ਦੀ ਤੇ ਪਿਆਰ ਦੀ ਹੈ। ਗੁਰੂ।